ਬਜ਼ੁਰਗ ਇਸ ਸਮੇਂ ਇੱਕ ਪੁਲ ਦੇ ਉੱਤੇ ਮੰਜਾ ਡਾਹੀ ਬੈਠੇ ਨੇ, ਘਰ-ਬਾਰ ਛੱਡ ਦਿੱਤਾ। ਤੇ ਸਾਹਮਣੇ ਜਿਹੜੀਆਂ ਇਹਨਾਂ ਦੀਆਂ ਮੱਝਾਂ ਨੇ, ਮੱਝਾਂ ਨੂੰ ਉਹ ਪਾਣੀ ਦੇ ਵਿੱਚੋਂ ਕੱਢ ਕੇ ਲੈ ਕੇ ਆਏ। ਉਹ
ਨਾ ਜੀ, ਆੜਤੀਆਂ ਦੇ ਇਹੋ ਜਿਹੇ ਜ਼ਿਮੀਂਦਾਰ ਧੱਕੇ ਨੇ ਵੀ ਹੁਣ ਉੱਗਣੇ ਹੀ ਨਹੀਂ ਬਹੁਤ ਜ਼ਿਆਦਾ। ਤੇ ਹੁਣ ਆੜਤੀਆਂ ਕੋਲ ਲੈ ਕੇ ਜਿਹੜੇ ਆਪਾਂ ਨੇ ਉਹਨਾਂ ਵਿਆਜ ਵੀ ਠੋਕਣਾ ਸਾਨੂੰ, ਤੇ ਜ਼ਿਮੀਂਦਾਰ ਦਾ ਤਾਂ ਬਹੁਤ ਮੰਦਾ ਹਾਲ ਹੋ ਗਿਆ ਜੀ। ਖਰਚੇ ਸਾਰੇ ਲਾ ਬੈਠੇ ਆ ਤੇ ਫਸਲਾਂ ਹੁਣ ਸਮਝੋ ਵੀ ਖਤਮ ਹੀ ਨੇ।
ਘਰ ਨੇ, ਉਹਨਾਂ ਦੇ ਵਿੱਚੋਂ ਪਾਣੀ ਨਿਕਲ ਗਿਆ ਜਾਂ ਹਾਲੇ ਵੀ ਭਰਿਆ ਪਿਆ?
ਅਜੇ ਵੀ ਪਾਣੀ ਲਾਗੇ ਗੋਡੇ ਗੋਡੇ ਆ, ਘਰਾਂ ਤੋਂ ਠਾਂ ਹੋ ਗਿਆ ਜੀ। ਅਜੇ ਪਾਣੀ ਬਹੁਤ ਲਾਗੇ ਲਾਗੇ ਬਹੁਤ ਹੈ।
ਜਦੋਂ ਇੱਕਦਮ ਹੜ੍ਹ ਆ ਜਾਂਦਾ, ਪੰਜ ਪੰਜ ਫੁੱਟ ਪਾਣੀ ਆ ਜਾਂਦਾ, ਤੇ ਇੱਕਦਮ ਫਿਰ ਭਾਜੜਾਂ ਪੈ ਜਾਂਦੀਆਂ ਇਹਨਾਂ ਲੋਕਾਂ ਨੂੰ। ਤਾਂ ਆਪਣੀਆਂ ਮੱਝਾਂ ਜਿਹੜੀਆਂ ਦੋ ਦੋ ਲੱਖ ਦੇ ਕਰੀਬ, ਡੇਢ ਡੇਢ ਲੱਖ ਦੇ ਕਰੀਬ ਦੀਆਂ ਮੱਝਾਂ ਨੇ, ਤਾਂ ਇੱਕਦਮ ਇਹਨਾਂ ਨੂੰ ਫਿਰ ਇਸ ਪੁਲ ਦੇ ਉੱਤੇ ਲਿਆਉਣੀਆਂ ਪੈਂਦੀਆਂ। ਤੁਹਾਨੂੰ ਉਹ ਤਸਵੀਰ ਦਿਖਾਉਂਦੇ ਆ ਕਿ ਜਿਹੜਾ ਹੜ੍ਹ ਆਇਆ, ਹੜ੍ਹ ਦੇ ਪਾਣੀ ਨੇ ਕਿਵੇਂ ਤਬਾਹੀ ਮਚਾਈ, ਕਿਵੇਂ ਲੋਕਾਂ ਦਾ ਉਜਾੜਾ ਕੀਤਾ। ਰਾਤ ਦੀ ਤਸਵੀਰ ਆ। ਬਜ਼ੁਰਗ ਇਸ ਸਮੇਂ ਇੱਕ ਪੁਲ ਦੇ ਉੱਤੇ ਮੰਜਾ ਡਾਹੀ ਬੈਠੇ ਨੇ, ਘਰ-ਬਾਰ ਛੱਡ ਦਿੱਤਾ, ਤਾਂ ਇੱਥੇ ਹੀ ਹੁਣ ਬੈਠ ਗਏ ਨੇ ਡੇਰਾ ਲਗਾ ਕੇ। ਸਾਹਮਣੇ ਜਿਹੜੀਆਂ ਇਹਨਾਂ ਦੀਆਂ ਮੱਝਾਂ ਨੇ, ਮੱਝਾਂ ਨੂੰ ਉਹ ਪਾਣੀ ਦੇ ਵਿੱਚੋਂ ਕੱਢ ਕੇ ਲੈ ਕੇ ਆਏ। ਉਹ ਤਸਵੀਰ ਵੀ ਤੁਹਾਨੂੰ ਦਿਖਾਉਂਦੇ ਆ। ਮੱਝਾਂ ਪੁਲ ਤੇ ਬੰਨੀਆਂ ਹੋਈਆਂ ਨੇ, ਘੱਟੋ ਘੱਟ ਲੱਖ ਡੇਢ ਡੇਢ ਲੱਖ ਤੱਕ ਦੀਆਂ ਮੱਝਾਂ ਨੇ, ਤਾਂ ਉਹਨਾਂ ਨੂੰ ਵੀ ਜਿਹੜਾ ਪਾਣੀ ਦੇ ਵਿੱਚੋਂ ਕੱਢ ਕੇ ਇਸ ਪੁਲ ਦੇ ਉੱਤੇ ਲਿਆਂਦਾ ਗਿਆ। ਸਾਹਮਣੇ ਬੜੀ ਭਾਵੁਕ ਤਸਵੀਰ ਆ। ਘਰ ਦਾ ਉਜਾੜਾ ਜਦੋਂ ਹੁੰਦਾ ਹੈ ਤਾਂ ਫਿਰ ਉਸ ਵਿਅਕਤੀ ਨੂੰ ਹੀ ਪਤਾ ਹੁੰਦਾ ਕਿ ਕਿੰਨਾ ਕੁ ਦਰਦ ਹੁੰਦਾ। ਤਾਂ ਸੜਕ ਦੇ ਉੱਤੇ ਮੰਜਾ ਡਾਹ ਕੇ ਬਜ਼ੁਰਗ ਜਿਹੜੇ ਰਾਤ ਨੂੰ ਮੱਛਰ ਦੇ ਵਿੱਚ ਬੈਠੇ ਨੇ। ਅ, ਸਮਾਂ ਬੜਾ ਹੀ ਜਿਹੜਾ ਭਿਆਨਕ ਆ। ਅ, ਬਜ਼ੁਰਗੋ, ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਗਿਆ ਤੇ ਕਿਹੜਾ ਤੁਹਾਡਾ ਇਲਾਕਾ ਹੈ?
ਉਹ ਤੇ ਬਹੁਤ ਗਿਆ ਜੀ ਝੋਨਾ। ਹੁਣ ਵੇਖੋ ਜੀ, ਰਹਿਣਾ ਤੇ ਨਹੀਂ ਰਹਿਣਾ, ਹੁਣ ਪੱਤਲ ਹੀ ਪੈਣੀ ਆ। ਕਿਹੜੇ ਨਿਸਰੇ ਆ, ਕਿਹੜੇ ਨਹੀਂ ਨਿਸਰੇ, ਉਹ ਝੋਨੇ ਸਹੀ ਰਹਿ ਜਾਣੇ, ਬਾਕੀ ਤੇ ਤੁਹਾਨੂੰ ਪਤਾ ਹੀ ਹੈ। ਹਰਜਾ ਬਹੁਤ ਹੋਇਆ ਜੀ, ਹਰਜੇ ਵਾਲੀ ਇਹ ਗੱਲ ਕੋਈ ਨਹੀਂ। ਸਮਾਨ ਘਰਾਂ ਦੇ ਨਿਕਲੇ ਨਹੀਂ ਜੀ ਕੋਈ ਵੀ।
ਡੇਰੇ ਨੇ ਤੁਹਾਡੇ, ਜਿਹੜੇ ਘਰ ਨੇ, ਉਹਨਾਂ ਦੇ ਵਿੱਚੋਂ ਪਾਣੀ ਨਿਕਲ ਗਿਆ ਜਾਂ ਹਾਲੇ ਵੀ ਭਰਿਆ ਪਿਆ?
ਅਜੇ ਵੀ ਪਾਣੀ ਲਾਗੇ ਗੋਡੇ ਗੋਡੇ ਆ, ਘਰਾਂ ਤੋਂ ਠਾਂ ਹੋ ਗਿਆ ਜੀ। ਅਜੇ ਪਾਣੀ ਬਹੁਤ ਲਾਗੇ ਲਾਗੇ ਬਹੁਤ ਹੈ।
ਬੱਚੇ ਫਿਰ ਘਰ ਦੇ ਵਿੱਚ ਹੀ ਨੇ, ਛੱਤਾਂ ਤੇ ਕੋਠੇ ਦੇ ਉੱਤੇ ਬੈਠ ਕੇ ਇੰਤਜ਼ਾਰ ਕਰ ਰਹੇ।
ਉਹ ਕੋਠੇ ਦੇ ਉੱਤੇ ਆ ਜੀ ਸੱਤਾਂ ਦੇ। ਹਾਂਜੀ ਹਾਂਜੀ, ਉੱਤੇ ਤਰਪਾਲ ਬੱਧੀ ਆ।
ਖਾਣ ਪੀਣ ਦਾ ਸਮਾਨ ਉਹਨਾਂ ਨੂੰ ਪਹੁੰਚ ਰਿਹਾ ਉੱਥੇ?
ਉਹਨਾਂ ਦਾ ਆਪਣਾ ਹੀ ਆ ਜੀ ਬਹੁਤ ਸਮਾਨ ਮਾਲਕ ਦੀ, ਉੱਦਾਂ ਮੈਂ ਕਹੀਏ ਜੀ ਤੇ ਬਹੁਤ ਤੰਗੀ ਬਹੁਤ ਆ, ਪਾਣੀ ਦੀ ਤੰਗੀ, ਸਾਰੀ ਗੱਲ ਹਰ ਚੀਜ਼ ਦੀ, ਨਹਾਉਣ ਧੋਣ ਦੀ ਤੇ ਬਹੁਤ ਤੰਗੀ ਆ ਜੀ।
ਮੱਝਾਂ ਫਿਰ ਕੱਢ ਕੇ ਇੱਕਦਮ ਲਾਇਆ, ਡੇਢ ਡੇਢ ਲੱਖ ਦੀ, ਦੋ ਦੋ ਲੱਖ ਦੀ ਮੱਝ ਹੋਣੀ ਆ।
ਹਾਂਜੀ ਹਾਂਜੀ ਹਾਂਜੀ, ਮੈਂ ਦੋ ਦੋ ਲੱਖ ਦੀ ਖਰਚੀ ਆ ਜੀ ਮੱਝ, ਕਿਹੜੀ ਆਂਦੀ ਆ ਤੇ ਕੋਈ ਡੇਢ ਦੀ ਆ, ਤੋ ਆਉਣੀ ਪਈ ਆ ਤੰਗੀ।
ਪਹਿਲਾਂ ਜਿਹੜਾ ਉੱਨੀ ਸੌ ਅਠਾਸੀ ਚ ਕਹਿੰਦੇ ਹੜ੍ਹ ਆਇਆ ਸੀ, ਉਹ ਇਸ ਤੋਂ ਘੱਟ ਸੀ, ਉਹ ਉਹ ਤਬਾਹੀ ਬਹੁਤ ਜ਼ਿਆਦਾ ਸੀ।
ਉਹਦੇ ਨਾਲ ਇਹ ਪਾਣੀ ਵੱਧ ਆ ਜੀ, ਉਹ ਪਾਣੀ ਘੱਟ ਦੀ। ਉਹ ਤੋਂ ਹਰਜਾ ਟਾਵਿਆਂ ਦਾ ਹੋਇਆ ਜੀ, ਆਦਤਾਂ ਤੇ ਪਤਾ ਹੀ ਨਹੀਂ ਲੱਗਾ ਕਿੱਧਰੋਂ ਪਾਣੀ ਆ ਗਿਆ ਜੀ। ਆ ਕੋਨੇ ਵਾਲਾ ਇਲਾਕਾ ਜੀ, ਉਹ ਇੱਕਦਮ ਡੰਗਰ ਨਹੀਂ ਕਿਸੇ ਨਿਕਲੇ ਤੇ ਚਲੋ ਅਸੀਂ ਕਿੰਨਾ ਪਤਾ ਲੱਗਾ, ਭੱਜ ਨੱਠ ਕਰਕੇ ਡੰਗਰ ਵੀ ਕੱਢੇ ਆ, ਸਾਰੇ ਕੰਮ ਕੀਤੇ ਆ ਜੀ। ਤੇ ਬਹੁਤ ਤੰਗੀ ਆ ਜੀ, ਪੰਜ ਪੰਜ ਦਿਨ ਹੋਏ ਆ ਘਰਾਂ ਛੱਡ ਕੇ ਇੱਥੇ ਬੈਠਿਆਂ ਨੂੰ।
ਤਾਂ ਪੰਜ ਪੰਜ ਦਿਨ ਤੋਂ ਇਸੇ ਥਾਂ ਦੇ ਉੱਤੇ ਮੰਜਾ ਲਗਾ ਕੇ ਬੈਠੇ ਹੋ ਇੱਥੇ?
ਹਾਂਜੀ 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 ਹਾਂਜੀ, ਬਸ ਇੱਦਾਂ ਟਾਈਮ ਪਾਸ ਕਰਨ ਡਏ ਆ।
ਬੜਾ ਔਖਾ ਸਮਾਂ ਕੱਟਣਾ ਖੁੱਲੀ ਸੜਕ ਦੇ ਉੱਤੇ।
ਹਾਂਜੀ ਹਾਂਜੀ, ਹਾਂ, ਹਾਂਜੀ ਹਾਂਜੀ ਇੱਦਾਂ।
ਪੰਜ ਪੰਜ ਦਿਨ ਤੋਂ ਘਰ ਘਰ ਵੀ ਨਹੀਂ ਗਏ ਮੁੜ ਕੇ, ਉਹ ਘਰ ਉਵੇਂ ਡੁੱਬੇ ਹੋਏ ਨੇ ਪਾਣੀ ਦੇ ਵਿੱਚ।
ਘਰ ਦੇ ਸੈਣਾ ਵੀ ਮਾਲ ਦੇ ਲਾਗੇ ਤਾਂ ਰਹਿਣਾ ਹੀ ਪੈਣਾ ਤੇ ਬਹੁਤ ਤੰਗੀ ਆ, ਬੱਚੇ ਵੀ ਬਹੁਤ ਤੰਗ ਪਏ ਨੇ, ਬਹੁਤ ਜ਼ਿਆਦਾ ਪਰੇਸ਼ਾਨੀ ਆ ਜੀ।
ਫਿਰ ਹੁਣ ਜਿਹੜੀਆਂ ਫਸਲਾਂ ਡੁੱਬ ਗਈਆਂ, ਕਰਜ਼ੇ ਤੇ ਕਈ ਵਾਰ ਕਿਸਾਨ ਕਰਜ਼ਾ ਚੱਕਦਾ ਫਸਲ ਨੂੰ ਉਗਾਉਣ ਦੇ ਲਈ, ਉਹ ਕਰਜ਼ਾ ਵੀ ਚੜ ਗਿਆ ਦੁਬਾਰੇ,
ਹਾਂਜੀ ਹਾਂਜੀ, ਮੈਂ ਨਾ ਜੀ ਆੜਤੀਆਂ ਦੇ ਇਹੋ ਜਿਹੇ ਜ਼ਿਮੀਂਦਾਰ ਧੱਕੇ ਨੇ ਵੀ ਹੁਣ ਉੱਗਣੇ ਹੀ ਨਹੀਂ। ਬਹੁਤ ਜ਼ਿਆਦਾ ਹੁਣ ਆੜਤੀਆਂ ਕੋਲ ਲੈ ਕੇ ਜਿਹੜੇ ਆਪਾਂ ਨੇ ਉਹਨਾਂ ਵਿਆਜ ਵੀ ਠੋਕਣਾ ਸਾਨੂੰ, ਤੇ ਜ਼ਿਮੀਂਦਾਰ ਦਾ ਤਾਂ ਬਹੁਤ ਮੰਦਾ ਹਾਲ ਹੋ ਗਿਆ ਜੀ। ਖਰਚੇ ਸਾਰੇ ਲਾ ਬੈਠੇ ਆ ਤੇ ਫਸਲਾਂ ਹੁਣ ਸਮਝੋ ਵੀ ਖਤਮ ਹੀ ਨੇ, ਕੋਈ ਆ ਕਿਤੇ।
ਫਸਲਾਂ ਖਤਮ ਹੋ ਗਈਆਂ, ਖਾਣ ਦੀਆਂ ਚੀਜ਼ਾਂ ਖਤਮ ਹੋ ਗਈਆਂ, ਪਸ਼ੂਆਂ ਦਾ ਚਾਰਾ ਖਤਮ ਹੋ।
ਹਾਂਜੀ ਹਾਂਜੀ ਹਾਂਜੀ।
ਕਿਹੜੀ ਚੀਜ਼ ਦੀ ਜ਼ਿਆਦਾ ਤੁਹਾਨੂੰ ਹੁਣ ਲੋੜ ਹੈ ਜਿਹੜੀ?
ਹੁਣ ਇਹ ਮੈਂ ਤੁਹਾਨੂੰ ਪਤਾ ਰਾਸ਼ਨ ਦੀ ਵੀ ਲੋੜ ਆ ਤੇ ਮਾਲ ਡੰਗਰ ਦਾ ਪੱਠੇ ਦਾ ਵੀ ਜ਼ਰੂਰੀ ਆ, ਕਿਉਂ ਇਹ ਤੇ ਸਰਕਾਰਾਂ ਨੂੰ ਚਾਹੀਦਾ ਫਰਜ਼ ਬਣਦਾ ਵੀ ਵੱਧ ਤੋਂ ਵੱਧ ਗਰੀਬਾਂ ਦੀ ਮਦਦ ਕਰਨਗੇ ਤੇ ਫਿਰ ਕਾਮਯਾਬੀ ਹੋਣੀ ਹੈ।
ਬਿਲਕੁਲ, ਤਾਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਡੇਰਾ ਬਾਬਾ ਨਾਨਕ ਦਾ ਇਹ ਮਹਿਤਾ ਲਾ ਪਿੰਡ ਆ ਜਿਹੜਾ, ਤਾਂ ਇਹ ਪੁਲ ਦੇ ਉੱਤੇ ਸੀ ਮੌਜੂਦ ਆ।
ਹਾਂਜੀ।
ਆਲੇ ਦੁਆਲੇ ਖੇਤਾਂ ਦੇ ਵਿੱਚ ਪੰਜ ਪੰਜ ਫੁੱਟ ਪਾਣੀ ਹਲੇ ਵੀ ਭਰਿਆ ਹੋਇਆ। ਤਾਂ ਜਦੋਂ ਇੱਕਦਮ ਹੜ੍ਹ ਆ ਜਾਂਦਾ, ਪੰਜ ਪੰਜ ਫੁੱਟ ਪਾਣੀ ਆ ਜਾਂਦਾ, ਤਾਂ ਇੱਕਦਮ ਫਿਰ ਭਾਜੜਾਂ ਪੈ ਜਾਂਦੀਆਂ ਇਹਨਾਂ ਲੋਕਾਂ ਨੂੰ। ਤਾਂ ਆਪਣੀਆਂ ਮੱਝਾਂ ਜਿਹੜੀਆਂ ਦੋ ਦੋ ਲੱਖ ਦੇ ਕਰੀਬ, ਡੇਢ ਡੇਢ ਲੱਖ ਦੇ ਕਰੀਬ ਦੀਆਂ ਮੱਝਾਂ ਨੇ, ਤਾਂ ਇੱਕਦਮ ਇਹਨਾਂ ਨੂੰ ਫਿਰ ਇਸ ਪੁਲ ਦੇ ਉੱਤੇ ਲਿਆਉਣੀਆਂ ਪੈਂਦੀਆਂ। ਹੁਣ ਪੁਲ ਦੇ ਉੱਤੇ ਹੀ ਜਿਹੜਾ ਇਸ ਥਾਂ ਦੇ ਉੱਤੇ ਮੱਝਾਂ ਰੱਖੀਆਂ ਹੋਈਆਂ ਨੇ, ਕਾਫੀ ਮੱਝਾਂ ਨੇ, ਤੇ ਇੱਥੇ ਹੀ ਜਿਹੜੀ ਸਾਂਭ ਸੰਭਾਲ ਇਹਨਾਂ ਦੀ ਕੀਤੀ ਜਾ ਰਹੀ ਹੈ, ਰਾਖੀ ਕੀਤੀ ਜਾ ਰਹੀ ਹੈ। ਬਜ਼ੁਰਗ ਨੇ ਜਿਹੜੇ ਸੱਤਰ ਸੱਤਰ ਸਾਲ ਦੇ, ਸੱਠ ਸੱਠ ਸਾਲ ਦੇ ਜਿਹੜੇ ਬਜ਼ੁਰਗ ਨੇ, ਉਹ ਰਾਖੀ ਤੇ ਬੈਠੇ ਨੇ। ਇਹ ਇਹ ਜ਼ਮੀਨੀ ਹਕੀਕਤ ਆ ਡੇਰਾ ਬਾਬਾ ਨਾਨਕ ਇਲਾਕੇ ਦੀ, ਜਿੱਥੇ ਕਿ ਲੋਕ ਇਸ ਸਮੇਂ ਤਬਾਹੀ ਜਿਹੜੀ ਹੋਈ ਆ ਤਾਂ ਉਸ ਤੋਂ ਡਰੇ ਹੋਏ ਨੇ, ਘਬਰਾਏ ਹੋਏ ਨੇ। ਰਾਵੀ ਦੇ ਪਾਣੀ ਨੇ ਇੰਨੀ ਤਬਾਹੀ ਮਚਾ ਦਿੱਤੀ ਹੈ ਕਿ ਹਜ਼ਾਰਾਂ ਏਕੜ ਜਿਹੜੀ ਫਸਲ ਆ ਉਹ ਬਿਲਕੁਲ ਵਹਿ ਗਈ ਆ, ਰੁੜ ਗਈ ਹੈ, ਬਿਲਕੁਲ ਖਤਮ। ਜਿਹੜੇ ਜ਼ਮੀਨਾਂ ਦੇ ਵਿੱਚ ਫਸਲ ਸੀ ਉਹ ਹੋ ਗਈ ਆ, ਖਾਣ ਪੀਣ ਦੀ ਕੋਈ ਚੀਜ਼ ਜਿਹੜੀ ਨਹੀਂ ਬਚੀ। ਤਾਂ ਤਸਵੀਰ ਤੁਹਾਨੂੰ ਦਿਖਾ ਰਿਹਾ, ਰਾਤ ਦੀਆਂ ਤਸਵੀਰਾਂ ਨੇ। ਬਿਲਕੁਲ ਲੋਕ ਹਾਲੇ ਵੀ ਜਿਹੜੇ ਟਰੈਕਟਰਾਂ ਤੇ ਰਸਦ ਲੈ ਕੇ ਪੀੜਤ ਪਰਿਵਾਰਾਂ ਤੱਕ ਪਹੁੰਚ ਰਹੇ ਨੇ। ਪਿਛਲੀ ਤਸਵੀਰ ਤੁਹਾਨੂੰ ਦਿਖਾ ਰਿਹਾ, ਟਰੈਕਟਰ ਆ ਜਿਹੜਾ ਉਹ ਰਸਦ ਲੈ ਕੇ ਜਿਹੜਾ ਕਿਸੇ ਪਾਸੇ ਨੂੰ ਜਾ ਰਿਹਾ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਕਿਹੜੇ ਇਲਾਕੇ ਦੇ ਵਿੱਚ ਜਾ ਰਹੇ ਹੋ ਬਾਈ ਜੀ? ਕਿਹੜੀ ਰਸਦ ਲੈ ਕੇ ਜਾ ਰਹੇ ਹੋ? ਹੁਣ ਕਿਸੇ ਜਾ ਰਹੇ ਹੋ ਜਾਂ ਵਾਪਸ ਮੁੜ ਰਹੇ ਹੋ ਕਿਤੇ?
ਵਾਪਸ ਮੁੜ ਰਹੇ ਆ ਜੀ।
ਵਾਪਸ ਮੁੜ ਰਹੇ। ਕਿਹੜੀ ਕਿਹੜੀ ਰਸਦ ਲੈ ਕੇ ਗਏ ਸੀ?
ਪ੍ਰਸ਼ਾਦਾ ਹੀ ਜੀ, ਪ੍ਰਸ਼ਾਦਾ ਪਾਣੀ ਬਸ ਜੀ।
ਕਿੰਨੀ ਕੁ ਲੋੜ ਆ ਹਾਲੇ ਲੋਕਾਂ ਨੂੰ ਹੋਰੇ ਚੀਜ਼ ਦੀ, ਸੁੱਕੀ ਰਸਦ ਦੀ, ਡੰਗਰਾਂ ਦੇ ਚਾਰੇ ਦੀ?
ਕਿ ਸੁੱਕੀ ਰਸਦ ਦੇ ਡੰਗਰਾਂ ਦੇ ਚਾਰੇ ਦੀ ਲੋੜ ਹੈ ਜੀ ਅਜੇ ਲੋਕਾਂ ਨੂੰ।
ਪਾਣੀ ਨਿਕਲ ਗਿਆ ਪਿੰਡਾਂ ਚੋਂ ਕਿ ਹਾਲੇ ਖੜਾ ਹੀ ਪਾਣੀ?
ਨਹੀਂ ਨਹੀਂ, ਪਾਣੀ ਪਿੰਡਾਂ ਦੇ ਵਿੱਚ ਹੈ, ਰੋਡਾਂ ਤੋਂ ਕਲੀਅਰ ਹੋਇਆ ਜੀ। ਹਾਂਜੀ।
ਬਿਲਕੁਲ, ਤਾਂ ਲੋਕ ਆਪ ਮੁਹਾਰੇ ਪਹੁੰਚ ਰਹੇ ਨੇ ਮਦਦ ਕਰਨ ਦੇ ਲਈ। ਤਾਂ ਉਹ ਤਸਵੀਰ ਤੁਹਾਨੂੰ ਦਿਖਾ ਰਿਹਾ, ਟਰੈਕਟਰ ਦੇ ਵਿੱਚ ਪਿੰਡਾਂ ਦੇ ਵਿੱਚੋਂ ਨੌਜਵਾਨ ਨੇ ਜਿਹੜੇ ਉਹ ਟਰੈਕਟਰ ਟਰਾਲੀਆਂ ਦੇ ਵਿੱਚ ਰਸਦ ਲੈ ਕੇ ਆ ਰਹੇ ਨੇ ਤਾਂ ਕਿ ਲੋਕਾਂ ਦੀ ਮਦਦ ਕੀਤੀ ਜਾਵੇ। ਰਾਤ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇੱਧਰ ਬਜ਼ੁਰਗ ਬੈਠੇ ਨੇ। ਬਜ਼ੁਰਗੋ, ਕੁਛ ਕਿੰਨਾ ਕਿੰਨਾ ਕੁ ਨੁਕਸਾਨ ਇੱਧਰ ਇਲਾਕੇ ਦੇ ਵਿੱਚ?
ਤਸਵੀਰ ਕਿਹੜੀ ਦੱਸ ਦਿੰਦਾ?
ਭਾਜੀ, ਆਪਾਂ ਲੈ ਗਏ ਜੇ ਪ੍ਰਸ਼ਾਦਾ ਪਾਣੀ, ਜਲ ਪਾਣੀ, ਸਾਰੇ ਰਸਤਾ ਜੀ।
ਹਾਲੇ ਹੁਣ ਤੁਸੀਂ ਕਿਹੜੇ ਕਿਹੜੇ ਇਲਾਕਿਆਂ 'ਚ, ਕਿੰਨੇ ਕੁ ਪਿੰਡ ਕਰਕੇ ਹੋ ਅੱਜ?
ਅਸੀਂ ਚਾਰ ਤੋਂ ਪੰਜ ਪਿੰਡ ਕਰਕੇ ਆਏ ਜੀ, ਪੈੜੇਵਾਲ, ਲੱਖੂਵਾਲ, ਇਧਰੋਂ ਸਾਰਾ ਹੀ ਰਮਦਾਸ ਏਰੀਆ ਸਾਰਾ ਹੀ, ਕੋਠੇ, ਕਾਫੀ ਨੁਕਸਾਨ ਹੋਇਆ ਲੋਕਾਂ ਦਾ ਜੀ।
ਹਾਲੇ ਲੋਕਾਂ ਨੂੰ ਹੋਰ ਚੀਜ਼ ਦੀ ਲੋੜ ਹੈ? ਕਿਸੇ ਦੀ ਕੋਈ ਅਪੀਲ ਕਰਨਾ ਚਾਹੁੰਦੇ ਤੁਸੀਂ? ਗਰਾਊਂਡ ਤੇ ਹੋਰ ਕਈ ਪਿੰਡ ਜਾ ਕੇ ਆਏ ਹੋ, ਕਿਸੇ ਚੀਜ਼ ਦੀ ਲੋੜ ਹਾਲੇ ਕੀ?
ਬਿਲਕੁਲ, ਇਹ ਤਾਂ ਕਾਫੀ ਲੋੜ ਹੈ, ਕਿਉਂਕਿ ਮਾਲ ਡੰਗਰ ਉਹਨਾਂ ਦਾ ਕਾਫੀ ਲੋਕਾਂ ਦਾ ਜਿਹੜਾ ਵਾ ਆਪਣਾ ਸੜਕਾਂ ਦੇ ਉੱਪਰ ਆ, ਉਹਨਾਂ ਨੂੰ ਚਾਰੇ ਦੀ ਜਾਂ ਕੋਈ ਇਹੋ ਜਿਹੀ ਚੀਜ਼ ਤੂੜੀ ਤਾੜੀ ਦੀ ਇਹਨਾਂ ਦੀ ਬਹੁਤ ਸਖਤ ਲੋੜ ਆ ਜੀ।
ਕਿਹੜੇ ਕਿਹੜੇ ਇਲਾਕੇ ਦੇ ਵਿੱਚੋਂ ਆਏ ਹੋ? ਕਿਹੜੇ ਇਲਾਕੇ ਚੋਂ?
ਅਸੀਂ ਮਜੀਠੇ ਦੇ ਕੋਲ ਭੰਗਵਾ ਪਿੰਡ।
ਮਜੀਠੇ ਤੋਂ ਆਏ।
ਹਾਂਜੀ, ਭੰਗਵਾ ਪਿੰਡ।
ਭੰਗਵਾ ਪਿੰਡ ਹੈ ਜੀ, ਭੰਗਵਾ।
ਤਾਂ ਮਜੀਠੇ ਤੋਂ ਇਹ ਲੋਕ ਨੇ ਜਿਹੜੇ ਆਪ ਮੁਹਾਰੇ ਲੋਕਾਂ ਦੇ ਲਈ ਰਸਦ ਲੈ ਕੇ ਪਹੁੰਚੇ ਨੇ। ਤਾਂ ਰਾਤ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਤਾਂ ਲੋਕ ਇਸ ਸਮੇਂ ਆਪ ਹੀ ਉੱਠ ਕੇ ਆ ਗਏ ਨੇ, ਪੰਜਾਬੀ ਪੰਜਾਬੀ ਦੀ ਮਦਦ ਕਰ ਰਿਹਾ। ਤਾਂ ਉਹ ਤਸਵੀਰ ਤੁਹਾਨੂੰ ਗੁਰਦਾਸਪੁਰ ਦੇ ਸਰਹੱਦੀ ਇਲਾਕੇ ਤੋਂ, ਬਿਲਕੁਲ ਪਾਕਿਸਤਾਨ ਨੇੜੇ ਪੈਂਦਾ ਉਸ ਥਾਂ ਤੋਂ ਤੁਹਾਨੂੰ ਦਿਖਾ ਰਹੇ ਹਾਂ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਡੇਰਾ ਬਾਬਾ ਨਾਨਕ।